ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਤੇ ਅਹਿਮ ਖਬਰ ਜੋ ਅਸੀਂ ਤੁਹਾਡੇ ਨਾਲ ਰਾਜਵੀਰ ਜਵੰਦਾ ਦੀ ਨਵੀਂ ਅਪਡੇਟ ਸਾਂਝੀ ਕਰਨ ਜਾ ਰਹੇ ਹਾਂ। ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਪੰਜਾਬ ਦੇ ਪੰਜਾਬੀ ਮਸ਼ਹੂਰ ਕਲਾਕਾਰ ਰਾਜਵੀਰ ਜਵੰਦਾ ਹਮੇਸ਼ਾ ਹਮੇਸ਼ਾ ਦੇ ਲਈ ਇਸ ਦੁਨੀਆ ਦੇ ਵਿੱਚੋਂ ਹਮੇਸ਼ਾ ਲਈ ਚਲੇ ਗਏ ਹਨ, ਕਿਉਂਕਿ ਉਹਨਾਂ ਦਾ ਇੱਕ ਬਹੁਤ ਹੀ ਵੱਡਾ ਭਿਆਨਕ ਐਕਸੀਡੈਂਟ ਹੋਇਆ, ਜਿਸ ਦੇ ਕਾਰਨ ਉਹਨਾਂ ਦੀ ਦਸ ਤੋਂ ਗਿਆਰਾਂ ਦਿਨਾਂ ਤੋਂ ਬਾਅਦ ਹਸਪੀਟਲ ਦੇ ਡਾਕਟਰਾਂ ਦੇ ਵੱਲੋਂ ਦੱਸੀ ਜਾਂਦੀ ਹੈ ਕਿ ਉਹਨਾਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਜਿਸ ਤੋਂ ਬਾਅਦ ਹੁਣ ਵੱਡੇ ਵੱਡੇ ਖੁਲਾਸੇ ਹਰ ਰੋਜ਼ ਹੋ ਰਹੇ ਹਨ, ਪਰ ਜਿਹੜਾ ਹੁਣ ਵੱਡਾ ਖੁਲਾਸਾ ਹੋਇਆ ਹੈ ਉਸਨੇ ਸਭ ਦੇ ਹੋਸ਼ ਉਡਾ ਕੇ ਰੱਖ ਦਿੱਤੇ ਹਨ ਤੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਕਿ ਅਜਿਹਾ ਕੁਝ ਵੀ ਹੋ ਸਕਦਾ ਹੈ। ਇਸ ਦੇ ਵਿੱਚ ਕਿੰਨਾ ਸੱਚ ਹੈ ਤੇ ਕਿੰਨਾ ਝੂਠ ਵੀਡੀਓ ਵਿੱਚ ਜ਼ਰੂਰ ਸਾਂਝਾ ਕਰਾਂਗੇ, ਕਿਉਂਕਿ ਦੋਸਤੋ ਜਿਹੜੀ ਰਾਜਵੀਰ ਜਵੰਦਾ ਦੀ ਪਤਨੀ ਹੈ, ਜਦੋਂ ਉਸਨੇ ਜਦੋਂ ਉਸ ਦਿਨ ਰਾਜਵੀਰ ਜਵੰਦਾ ਆਪਣੇ ਘਰ ਤੋਂ ਨਿਕਲਣ ਲੱਗਿਆ ਸੀ ਰਾਈਡ ਕਰਨ ਦੇ ਲਈ, ਤਾਂ ਉਸਦੀ ਪਤਨੀ ਨੇ ਉਸ ਨੂੰ ਜ਼ਰੂਰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਅੱਜ ਤੁਸੀਂ ਰਹਿਣ ਦੇਵੋ, ਮੋਟਰਸਾਈਕਲ ਦੀ ਚਾਬੀ ਤੱਕ ਕੱਢੀ, ਪਰ ਕਹਿੰਦੇ ਹਨ ਕਿ ਉਸਦੇ ਸਾਹ ਹੀ ਇੰਨੇ ਲਿਖੇ ਸੀ, ਇਸ ਕਰਕੇ ਉਸਨੂੰ ਰੱਬ ਨੇ ਬੁਲਾ ਲਿਆ, ਮੌਤ ਨੇ ਬੁਲਾ ਲਿਆ ਕਿ ਉਸਨੂੰ ਉਹ ਉਸ ਦਿਨ ਰੁਕਿਆ ਨਹੀਂ ਆਪਣੇ ਘਰ ਵਾਲੀ ਦੇ ਕਹਿਣ ਤੋਂ। ਇਸ ਕਰਕੇ ਦੋਸਤੋ ਹੁਣ ਇਹ ਵੱਡੀ ਖਬਰ ਆ ਰਹੀ ਹੈ ਕਿ ਜਿਹੜੀ ਰਾਜਵੀਰ ਜਵੰਦਾ ਦੀ ਪਤਨੀ ਹੈ ਉਸਨੇ ਇਹ ਕਾਂਡ ਕਰਵਾਇਆ ਹੈ, ਉਸਨੇ ਇਹ ਕਾਰਨਾਮਾ ਕਰਵਾਇਆ ਕਿ ਉਹ ਰਾਜਵੀਰ ਜਵੰਦਾ ਦੇ ਦੋਸਤਾਂ ਦੇ ਨਾਲ ਮਿਲੀ ਹੋਈ ਹੈ। ਤੇ ਦੋਸਤੋ ਰਾਜਵੀਰ ਜਵੰਦਾ ਦੇ ਦੋਸਤਾਂ ਦੇ ਵੱਲੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ ਉਸ ਦਿਨ ਕੋਲਡ ਡਰਿੰਕ ਦੇ ਵਿੱਚ ਕੋਈ ਨਸ਼ੀਲੀ ਦਵਾ ਮਿਲਾ ਕੇ ਰਾਜਵੀਰ ਜਵੰਦਾ ਨੂੰ ਰਾਈਡ ਕਰਨ ਤੋਂ ਪਹਿਲਾਂ ਦਿੱਤੀ ਗਈ। ਇਸ ਦੇ ਕਾਰਨ ਜਦੋਂ ਰਾਜਵੀਰ ਜਵੰਦਾ ਰਾਈਡ ਕਰਨ ਦੇ ਲਈ ਉਸ ਦਿਨ ਨਿਕਲਿਆ ਤੇ ਜਿਹੜੀ ਕੋਲਡ ਡਰਿੰਕ ਦੇ ਵਿੱਚ ਨਸ਼ੀਲੀ ਦਵਾ ਮਿਲਾਈ ਗਈ ਸੀ ਉਹ ਉਸ ਦੇ ਦਿਮਾਗ ਤੇ ਆਪਣਾ ਵਾਰ ਕਰਨਾ ਸ਼ੁਰੂ ਕਰ ਦਿੰਦੀ ਹੈ, ਜਿਸ ਤੋਂ ਬਾਅਦ ਉਸ ਦਾ ਸਿਰ ਘੁੰਮ ਜਾਂਦਾ ਹੈ ਤੇ ਉਹ ਪਸ਼ੂਆਂ ਦੇ ਵਿੱਚ ਵੱਜਦਾ ਹੈ ਤੇ ਜਿਸ ਦੇ ਕਾਰਨ ਉਸ ਦਾ ਭਿਆਨਕ ਐਕਸੀਡੈਂਟ ਹੁੰਦਾ ਹੈ। ਇਹ ਇੱਕ ਨਵੀਂ ਅਪਡੇਟ ਹੁਣੇ ਸਾਹਮਣੇ ਆਈ ਹੈ ਕਿ ਰਾਜਵੀਰ ਜਵੰਦਾ ਦੇ ਦੋਸਤਾਂ ਨੇ ਉਸ ਦੇ ਨਾਲ ਵੱਡਾ ਧੋਖਾ ਕੀਤਾ ਹੈ। ਉਹ ਮਰਿਆ ਨਹੀਂ, ਉਸ ਦੇ ਦੋਸਤਾਂ ਦੇ ਵੱਲੋਂ, ਉਸ ਦੇ ਜਿਗਰੀ ਯਾਰਾਂ ਦੇ ਵੱਲੋਂ ਮਾਰਿਆ ਗਿਆ ਹੈ। ਤੇ ਇਸ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰਾਜਵੀਰ ਜਵੰਦਾ ਦੀ ਪਤਨੀ ਦਾ ਵੱਡਾ ਹੱਥ ਹੈ, ਕਿਉਂਕਿ ਦੋਸਤੋ ਇਹ ਇਲਜ਼ਾਮ ਲੋਕ ਕਮੈਂਟ ਬਾਕਸ ਦੇ ਵਿੱਚ ਇਸ ਕਰਕੇ ਲਾ ਰਹੇ ਹਨ ਕਿ ਰਾਜਵੀਰ ਜਵੰਦਾ ਦੀ ਪਤਨੀ ਨੇ ਉਸ ਦਿਨ ਰਾਜਵੀਰ ਜਵੰਦਾ ਨੂੰ ਪੂਰੀ ਤਰ੍ਹਾਂ ਕਿਉਂ ਨਹੀਂ ਰੋਕਿਆ। ਜੇਕਰ ਉਹ ਰੋਕ ਰਹੀ ਸੀ ਤਾਂ ਉਸ ਦੀ ਚਾਬੀ ਕੱਢ ਕੇ ਰੱਖ ਸਕਦੀ ਸੀ। ਪਰ ਦੋਸਤੋ, ਮੈਨੂੰ ਇਹ ਦੱਸੋ ਕਿ ਉਸ ਨੂੰ ਪਹਿਲਾਂ ਹੀ ਸੁਪਨਾ ਆ ਗਿਆ ਸੀ? ਬੇਸ਼ਰਮ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਦੀ ਮੌਤ ਦਾ ਪਤਾ ਨਹੀਂ ਹੁੰਦਾ। ਜੇਕਰ ਉਸ ਨੂੰ ਪਤਾ ਹੁੰਦਾ ਤਾਂ ਉਹ ਉਸ ਨੂੰ ਸਵੇਰੇ ਉੱਠਣੇ ਨਾ ਦਿੰਦੀ, ਉਹ ਬੈੱਡ ਤੇ ਹੀ ਸੁੱਤੇ ਪਿਆਂ ਨੂੰ ਚਾਹ ਦੇ ਦਿੰਦੀ ਤੇ ਉਹ ਉੱਥੇ ਹੀ ਆਪਣਾ ਰੋਟੀ ਪਾਣੀ ਖਾ ਕੇ ਉਸ ਨੂੰ ਕਹਿ ਦਿੰਦੀ ਵੀ ਨਹੀਂ ਜਾਣਾ ਅੱਜ, ਤੇਰੇ ਨਾਲ ਇਹ ਕੁਝ ਹੋਣ ਵਾਲਾ। ਪਰ ਉਸ ਨੂੰ ਨਹੀਂ ਪਤਾ ਸੀ, ਉਹ ਅਚਾਨਕ ਰੋਕ ਰਹੀ ਸੀ। ਇਸ ਦੇ ਵਿੱਚ ਤੁਹਾਨੂੰ ਉਸ ਦੀ ਪਤਨੀ ਤੇ ਝੂਠੇ ਇਲਜ਼ਾਮ, ਅਫਵਾਹਾਂ ਨਹੀਂ ਫੈਲਾਉਣੀਆਂ ਚਾਹੀਦੀਆਂ ਕਿ ਉਸ ਦੀ ਪਤਨੀ ਨੇ ਕਿਉਂ ਨਹੀਂ ਰੋਕਿਆ, ਉਹ ਦੋਸਤਾਂ ਨਾਲ ਮਿਲੀ ਹੋਈ ਸੀ। ਤੇ ਦੋਸਤੋ, ਇੱਕ ਦੋਸਤ ਅਜਿਹਾ ਹੈ ਜੋ ਮੰਨ ਵੀ ਚੁੱਕਿਆ ਹੈ ਕਿ ਰਾਜਵੀਰ ਜਵੰਦਾ ਦਾ ਮੇਰੇ ਹੱਥੋਂ ਕਤਲ ਹੋਇਆ ਹੈ ਤੇ ਮੈਂ ਮਾਰਿਆ ਹੈ। ਦੋਸਤੋ, ਦੂਜੇ ਪਾਸੇ ਜੇਕਰ ਦੇਖਿਆ ਜਾਵੇ, ਇੱਕ ਦੋਸਤ ਕੈਨੇਡਾ ਦੇ ਵਿੱਚ ਭੱਜਿਆ ਹੋਇਆ ਹੈ ਜੋ ਹਜੇ ਤੱਕ ਪੁਲਿਸ ਦੇ ਧੱਕੇ ਨਹੀਂ ਚੜ੍ਹਿਆ। ਪਤਨੀ ਨੇ ਸੱਚ ਬੋਲ ਕੇ ਸਾਰੀਆਂ ਪੋਲਾਂ ਖੋਲ੍ਹ ਦਿੱਤੀਆਂ ਹਨ ਕਿ ਰਾਜਵੀਰ ਜਵੰਦਾ ਦੇ ਦੋਸਤਾਂ ਨੇ ਹੀ ਕਤਲ ਕਰਿਆ ਹੈ, ਉਸ ਨੂੰ ਮਾਰਿਆ ਹੈ। ਇਸ ਕਰਕੇ ਦੋਸਤੋ, ਹੁਣ ਪਤਨੀ ਦੀ ਇਹ ਖੁਲਾਸੇ ਦਿੰਦੀ ਹੋਈ ਦੀ ਵੱਡੀ ਵੀਡੀਓ ਲੀਕ ਹੋ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਰਾਜਵੀਰ ਜਵੰਦਾ ਦੀ ਅਪਡੇਟ ਨੂੰ ਲੈ ਕੇ ਨਵੀਂ ਹਲਚਲ ਤੇਜ਼ ਹੋਈ ਹੈ। ਹੁਣ ਪੁਲਿਸ ਦੇ ਵੱਲੋਂ ਜਲਦੀ ਵੱਡੇ ਖੁਲਾਸੇ ਕੀਤੇ ਜਾ ਸਕਦੇ ਹਨ। ਤੇ ਦੋਸਤੋ, ਸਾਨੂੰ ਰਾਜਵੀਰ ਜਵੰਦਾ ਦੇ ਨਾਲ ਖੜਨਾ ਚਾਹੀਦਾ ਹੈ, ਸਾਨੂੰ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਹੈ। ਕੁਝ ਰਾਜਵੀਰ ਜਵੰਦਾ ਦੀ ਪਤਨੀ ਦੇ ਉੱਤੇ ਇਹ ਵੀ ਦੋਸ਼ ਲਗਾ ਰਹੇ ਹਨ ਕਿ ਉਸਨੇ ਸੰਸਕਾਰ ਵਾਲੇ ਦਿਨ ਚਿੱਟੇ ਰੰਗ ਦਾ ਸੂਟ ਪਾਇਆ ਹੋਇਆ ਸੀ। ਬੇਸ਼ਰਮ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਉੱਥੇ ਜਾ ਕੇ ਅਜਿਹੇ ਵਿੱਚ ਧੀਆਂ ਭੈਣਾਂ ਦੇ ਸੂਟ ਦੇਖਦੇ ਹੋ। ਉਸਦੇ ਕੋਲ ਕੋਈ ਵੀ ਸੂਟ ਸੀ, ਉਸਨੇ ਪਾ ਲਿਆ, ਇਸ ਦਾ ਮਤਲਬ ਇਹ ਨਹੀਂ ਸੀ ਕਿ ਉਹ ਉਸਦੀ ਮੌਤ ਦਾ ਇੰਤਜ਼ਾਰ ਕਰ ਰਹੀ ਸੀ। ਇਸ ਲਈ ਮੈਂ ਬੇਨਤੀ ਕਰਦਾ ਕਿ ਅਜਿਹੇ ਇਲਜ਼ਾਮ ਕਮੈਂਟ ਬਾਕਸ ਦੇ ਵਿੱਚ ਉਸਦੀ ਪਤਨੀ ਦੇ ਨਾ ਲਗਾਓ, ਘਰਦਿਆਂ ਦੇ ਉੱਤੇ ਨਾ ਲਗਾਓ। ਦੁੱਖ ਦੀ ਘੜੀ ਹੈ, ਪਰਿਵਾਰ ਦੇ ਨਾਲ ਖੜੋ, ਜਿਵੇਂ ਪੰਜਾਬੀ ਸਿੰਗਰ ਖੜੇ ਹਨ। ਤੇ ਮੈਂ ਆਸ ਕਰਦਾ ਤੁਸੀਂ ਉਹਨਾਂ ਦੇ ਪਰਿਵਾਰ ਦੇ ਲਈ ਸੁੱਖ ਦੀ ਅਰਦਾਸ ਕਰੋਗੇ, ਰਾਜਵੀਰ ਜਵੰਦਾ ਦੀ ਆਤਮਾ ਦੀ ਸ਼ਾਂਤੀ ਲਈ ਵੀ ਸੁੱਖ ਦੀ ਅਰਦਾਸ ਕਰੋਗੇ। ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।